ਜੀ ਸਤਿ ਸ੍ਰੀ ਅਕਾਲ ਜੀ, ਅਸੀਂ ਖੜੇ ਆ ਭੱਗੂਪੁਰ ਸੈਂਟਰ ਦੇ ਵਿੱਚ। ਮੇਰੇ ਨਾਲ ਵੀਰ ਮੇਰੇ ਦਿਲਬਾਗ ਸਿੰਘ ਜੀ ਆ ਤੇ ਨਾਲ ਹੋਰ ਪਿੰਡ ਦੇ ਸਾਡੇ ਵੀਰ ਸੱਜਣ ਮਿੱਤਰ ਆ, ਆ ਬਜ਼ੁਰਗ ਆ, ਕਿਉਂਕਿ ਇਹ ਚਾਹੁੰਦੇ ਆ ਪੰਜਾਬ ਦੇ ਵਿੱਚ ਖਸਖਸ ਦੀ, ਫੀਮ ਪੋਸਤ ਦੀ ਖੇਤੀ ਜੀ, ਕਿਉਂਕਿ ਅੱਜ ਤੋਂ ਉੱਨੀ ਸੌ ਛਿਆਹਠ ਦੇ ਵਿੱਚ ਬਾਗ ਸਿੰਘ ਜੀ ਬੰਦ ਹੋਈ ਆ।
ਹਾਂਜੀ, ਹਾਂਜੀ।
ਤੇ ਕਿੰਨੇ ਮੁੰਡੇ ਆ ਜਿਹੜੇ ਚਿੱਟਿਆਂ ਨਾਲ ਮਰ ਰਹੇ ਆ?
ਹਜ਼ਾਰਾਂ ਹੀ ਬੱਚਾ ਹਰ ਪਿੰਡ ਦੇ ਵਿੱਚ ਰੋਜ਼ ਇੱਕ
ਰੋਜ਼ ਮਾਵਾਂ ਦਿਨੇ ਉੱਠਦੀਆਂ ਤੇ ਰੋਂਦੀਆਂ ਜਿਨ੍ਹਾਂ ਦੇ ਘਰਾਂ ਦੇ ਘਰ ਖਾਲੀ ਹੋਏ।
ਰੋਂਦੀਆਂ ਵਾਂ।
ਪਰਸੋਂ ਚੌਥ ਇੱਕ ਤੇ ਵੀਡੀਓ ਪਾਈ ਵੀ ਸੀ ਮੈਂ, ਉਹਦਾ ਕੱਲਾ ਕੱਲਾ ਪੋਤਾਂ ਦਾ ਮੇਰਾ ਟੀਕਾ ਲਾ ਕੇ ਮੁੱਕ ਗਿਆ।
ਹਾਂ। ਟੀਕਾ ਲਾ ਕੇ ਮੁੱਕ।
ਉਹ ਇੰਨਾ ਵਿਚਾਰਾ ਆਪਦਾ ਚੌਦਾਂ ਸਾਲਾਂ ਦਾ, ਉੱਨੀਆਂ ਦਾ ਉੱਨੀਆਂ ਉੱਨੀਆਂ ਦਾ ਚੌਦਾਂ ਤੋਂ ਲੈ ਕੇ ਹਿਸਾਬ ਨਾਲ ਚੌਦਾਂ ਸਾਲ ਦੀ ਉਮਰ ਤੇ ਵੀ ਬੰਦੇ ਟੀਕਾ ਲਾਈ ਜਾਂਦੇ ਆ।
ਜਾਂਦੇ ਆ।
ਤੇ ਜੇ ਕਿਤੇ ਕੀ ਕਹਿਣਾ ਮੰਨਦੇ, ਤੁਹਾਡਾ ਕੀ ਇਰਾਦਾ ਵੀ ਜੇ ਕਿਤੇ ਖੇ-
ਖੇਤੀ ਖੇਤੀ ਸਾਨੂੰ ਚਾਹੀਦੀ ਪੋਸਟ ਪਿੰਡ ਦੀ ਖੇਤੀ ਹੋਵੇ। ਸਾਡੇ ਆ ਜਿਹੜੀ ਜੋ ਦੁਨੀਆ ਇਹ ਸਾਡੀ ਬਾਜੇ, ਜੂ ਸਾਡਾ ਬਾਜੇ, ਜੋ ਨੌਜਵਾਨੀ ਸਾਡੀ ਬਾਜੇ। ਜੇ ਤੁਸੀਂ ਇਹ ਕੰਮ ਨਹੀਂ ਕਰਾਉਂਦੇ, ਸਾਡੇ ਜੋ ਬੱਚੇ ਆ ਇਹਨਾਂ ਦੀ ਗੁਰਦੇ ਤੇ ਕਿਡਨੀਆਂ ਕਿਡਨੀਆਂ ਤੇ ਅਸਰ ਪੈਂਦਾ, ਤੇ ਨਜ਼ਰ ਤੇ ਅਸਰ ਪੈਂਦਾ।
ਨਜ਼ਰ ਤੇ ਵੀ
ਇਹ ਤੇ ਸਭ ਵੇਖ ਲਓ।